ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜੋ ਫਸਟ ਕਲੈਕਸ਼ਨਾਂ ਚੱਲ ਰਹੀਆਂ ਨੇ, ਆਫਰ ਤੇ ਆਈਆਂ ਨੇ। 5 ਮੀਟਰ ਦਾ ਆਲ ਓਵਰ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ। ਇਹਦੇ ਵਿੱਚ ਇੱਕ ਸੂਟ ਤੁਸੀਂ ਬਾਏ ਕਰਦੇ ਹੋ, ਤੁਹਾਨੂੰ 650 ਦਾ ਮਿਲੇਗਾ, ਤੇ ਜੇਕਰ ਤੁਸੀਂ ਦੋ ਸੂਟ ਚਾਹੇ ਸੇਮ ਚਾਹੇ ਵੱਖਰੇ ਵੱਖਰੇ ਲੈਣਾ ਚਾਹੁੰਦੇ ਹੋ, ਤੇ ਉਹ ਤੁਹਾਨੂੰ ਮਿਲ ਜਾਏਗਾ 1200 ਦੇ ਵਿੱਚ। ਉਹਨਾਂ ਦੋਵਾਂ ਤੇ ਫਿਰ ਤੁਹਾਨੂੰ 50-50 ਲੈਸ ਮਿਲੇਗਾ। ਅਦਰਵਾਈਜ਼ ਜਿਹੜੇ ਇਹ ਸੂਟ ਨੇ, ਇੱਕ ਸਿੰਗਲ ਸੂਟ ਲਓਗੇ ਤਾਂ 650 ਦਾ ਹੀ ਮਿਲੇਗਾ, ਉਹਦੇ ਤੇ ਕੋਈ ਲੈਸ ਨਹੀਂ ਆ। ਜੇਕਰ ਦੋ ਲੈਂਦੇ ਹੋ ਤੇ ਉਹਨਾਂ ਤੁਹਾਨੂੰ ਕਢਾਈਆਂ ਵਾਲੇ ਸੂਟ ਆਏ ਨੇ। ਇਹ ਸੂਟ ਜਿਹੜਾ ਆਏਗਾ, ਸਿੰਗਲ ਕਲਰ ਦੇ ਵਿੱਚ ਆਏਗਾ, ਮਸਟਰਡ ਯੈਲੋ ਟੋਨ ਦੇ ਵਿੱਚ। ਇਹ ਕੰਟਰਾਸਟ ਬਣ ਕੇ ਆਏ ਨੇ। ਔਰਗੈਂਜ਼ਾ ਦਾ ਫੈਬਰਿਕ ਬਹੁਤ ਟ੍ਰੈਂਡ ਕਰ ਰਿਹਾ, ਔਰਗੈਂਜ਼ਾ ਦੇ ਵਿੱਚ ਤੇ ਨਾਲ ਗੋਟਾ ਪੱਟੀ ਵਰਕ ਹੋਇਆ ਹੈ। ਰੰਗ ਇਹਦੇ ਵਿੱਚ ਚਾਰ ਆਉਣਗੇ, ਦੁਪੱਟਾ ਨਾਲ ਕੰਟਰਾਸਟ ਕੀਤਾ ਗਿਆ। ਸਿੰਗਲ ਕਲਰ ਦੇ ਵਿੱਚ ਤੁਹਾਨੂੰ ਇਹ ਜਿਹੜਾ ਘੱਟ ਰੇਟ ਵਿੱਚ ਕਢਾਈਆਂ ਵਾਲਾ ਸੂਟ ਮਿਲ ਜੇਗਾ। ਸੂਟ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਜੋ ਵੀ ਅੱਜ ਦੀ ਵੀਡੀਓ ਵਿੱਚ ਮੈਂ ਜਿਵੇਂ ਕਿ ਆਹ ਤਿੰਨਾਂ ਰੰਗਾਂ ਵਿੱਚ ਸੂਟ ਆਉਣਗੇ, ਸਾਰੇ ਜਿਹੜੇ ਸੂਟ ਨੇ ਇਹ ਤੁਹਾਨੂੰ ਪਾਰਟੀ ਵੇਅਰ ਮਿਲ ਜਾਣਗੇ, ਕੁਛ ਇੱਕ ਦੋ ਕਲੈਕਸ਼ਨਾਂ ਨੂੰ ਛੱਡ ਕੇ, ਤੇ ਕੁਝ ਜਿਹੜੇ ਸੂਟ ਆਉਣਗੇ ਉਹ ਜਿਹੜੇ ਨੇ ਸਿੰਗਲ ਸਿੰਗਲ ਕਲਰ ਦੇ ਵਿੱਚ ਹੀ ਅਵੇਲੇਬਲ ਨੇ। ਆਹ ਜਿਹੜਾ ਹੈਂਡ ਵਰਕ ਵਾਲਾ ਸੂਟ ਆਇਆ, 2700 ਰੁਪਏ ਦਾ ਰੇਟ ਹੈ। ਬਹੁਤ ਹੈਵੀ ਸ਼ਰਟ ਹੈ, ਬਾਟਮ ਹੈਵੀ ਹੈ, ਸਲੀਵਸ ਹੈਵੀ ਹੈ, ਕਲਰ ਇਹਦਾ ਸਿੰਗਲ ਆਏਗਾ। ਵੈਡਿੰਗ ਸਪੈਸ਼ਲ ਬ੍ਰਾਈਡਲ ਲਈ ਸਿੰਗਲ ਕਲਰ ਵਿੱਚ ਰੈੱਡ ਕਲਰ ਦਾ ਸੂਟ ਆਇਆ ਹੈ ਜੀ। ਇਹ ਜਿਹੜੇ ਬੁਟੀਕ ਵਾਲੇ ਇੱਕ ਸੂਟ ਨੇ, ਇਹ ਜ਼ਿਆਦਾਤਰ ਸਿੰਗਲ ਸਿੰਗਲ ਹੀ ਆ ਰਹੇ ਨੇ। ਇਹ ਵੀ ਜਿਹੜਾ ਸੂਟ ਹੈ ਵੀ ਤੁਹਾਨੂੰ ਸਿੰਗਲ ਮਿਲੇਗਾ। ਇਹ 3 ਕਲਰ ਵਿੱਚ ਕੰਟਰਾਸਟ ਕੀਤਾ ਗਿਆ ਸੂਟ ਹੈ। ਇਹ ਜਿਹੜੇ ਨੇ ਫੁੱਲ ਹੈਵੀ ਸੂਟ ਨੇ। ਓਰੀਜਨਲ ਜਿਹੜਾ ਕਰੇਪ ਦਾ ਫੈਬਰਿਕ ਹੁੰਦਾ, ਉਹਦੇ ਤੇ ਤੁਹਾਨੂੰ ਇਹ ਸੂਟ ਮਿਲੇਗਾ। ਦੁਪੱਟਾ ਫੁੱਲ ਹੈਵੀ ਹੈ। ਵੈਡਿੰਗ ਦੇ ਲਈ, ਵਿਆਹ ਵਾਲੇ ਦਿਨ ਲਈ ਪਾਉਣ ਲਈ ਕੁੜੀਆਂ ਲਈ ਸੂਟ ਬਹੁਤ ਵਧੀਆ ਹੈ। ਇਹਨਾਂ ਸੂਟਾਂ 'ਤੇ ਵੀ ਆਫਰ ਹੈ, ਦੋ ਸੂਟ ਤੁਹਾਨੂੰ ਸਸਤੇ ਮਿਲ ਜਾਣਗੇ। ਇੱਕ ਸੂਟ ਦਾ ਜਿਹੜਾ ਰੇਟ ਆ, ਉਹ ਮੈਂ ਤੁਹਾਨੂੰ ਦੱਸ ਦਿਆਂਗੀ। ਬਾਕੀ ਤੁਸੀਂ ਜਿਹੜੇ ਸੂਟ ਸਾਰੇ ਮੈਂ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਅਵੇਲੇਬਲ ਨੇ। ਆਫਰਾਂ ਕਾਫੀ ਸੂਟਾਂ 'ਤੇ ਹੈਗੀਆਂ ਨੇ। ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਮੈਂ ਨੰਬਰ ਆਪਣਾ 6239245750 ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਿਸ ਵੀ ਸੂਟ ਨੂੰ ਜਾਂ ਤਾਂ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ। ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ। ਬਿਨਾਂ ਸਕਰੀਨਸ਼ਾਟ ਤੋਂ ਮੈਨੂੰ ਕਿਸੇ ਟਾਈਮ ਜਿਹੜੀ ਕਿ ਤੁਸੀਂ ਕਿਸ ਸੂਟ ਦੀ ਗੱਲ ਕਰ ਰਹੇ ਹੋ, ਮੈਨੂੰ ਪਤਾ ਨਹੀਂ ਹੁੰਦਾ। ਸਕਰੀਨਸ਼ਾਟ ਦੇ ਨਾਲ ਜਿਹੜਾ ਹੈ ਕਿ ਈਜ਼ੀ ਹੋ ਜਾਂਦਾ ਹੈ। ਬਾਕੀ ਤੁਸੀਂ ਜੇਕਰ ਰੀਸੈਲਰ ਸੇ ਜਾਂ ਸੂਟ ਸੇਲ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਤੁਹਾਨੂੰ ਮੈਂ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀਆਂ ਸੂਟਾਂ ਦੀਆਂ ਡੇਲੀ ਪੋਸਟਿੰਗ ਜਿਹੜੀਆਂ ਨੇ ਆ ਜਾਇਆ ਕਰਨਗੀਆਂ। ਫਿਰ ਤੁਸੀਂ ਆਪਣੇ ਅਕੋਰਡਿੰਗਲੀ ਉਹਨਾਂ ਨੂੰ ਅੱਗੇ ਫੋਰਵਰਡ ਕਰ ਦਿਓ। ਬਾਕੀ ਕਲੈਕਸ਼ਨਾਂ ਜਿਹੜੀਆਂ ਅੱਜ ਦੀ ਵੀਡੀਓ ਵਾਲੀਆਂ ਨੇ, ਸਾਰੀਆਂ ਅਵੇਲੇਬਲ ਨੇ। ਸੂਟ ਬਹੁਤ ਸੋਹਣੇ ਨੇ, ਰੇਟ ਬਹੁਤ ਅਫੋਰਡੇਬਲ ਹੈ। ਕੋਈ ਵੀ ਕੁਐਰੀ ਕਰਨੀ ਹੈ ਤਾਂ ਤੁਸੀਂ ਮੈਨੂੰ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਤੁਸੀਂ ਕੋਈ ਹੋਰ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.